ਸਿੰਘ ਫੌਜੀ ਹਮ ਕਰੇ ਹਮ ਕਰੇ 20 ਸਿੰਧ ਸਿੰਘ ਫੌਜੀ ਹਮ ਕਰੇ ਹਮ ਕਰੇ 20 ਸਿੰਧ ਸਿੰਘ ਫੌਜੀ ਹਮ ਕਰੇ ਹਮ ਕਰੇ ਤੇ ਜੀ ਚਾਰ ਗੁੱਡੀਆਂ ਨੇ ਮੇਰੇ ਪੰਜਵਾ ਵੀ ਸੀ ਉਹ ਚਾਰੋਂ ਬੱਜਾ ਦਾ ਸਾਰਾ ਹੀ ਹੋਰ ਕੋਈ ਸਾਰਾ ਨਹੀਂ ਇਹਦੇ ਤੇ ਸੱਤ ਰੋਟੀ ਖਾਂਦੇ ਸੀ ਕੋਈ ਜ਼ਮੀਨ ਨਹੀਂ ਕੋਈ ਜਾਇਦਾਦ ਨਹੀਂ ਕੁਛ ਨਹੀਂ ਹੈ ਇਹਦੇ ਦੇ ਸਿਰ ਤੇ ਕਾਰੋਬਾਰ ਸੀ ਜੀ ਚਾਰ ਪੁਰੇ ਗੁੱਟੀਆਂ ਨੇ ਪੰਜ ਵਾਏ ਛੋਟਾ ਪੰਜਾਖ ਚਾਰਾ ਗੁੱਟੀਆਂ ਤੋਂ ਤੇ ਇਹ ਛੋਟਾ ਸਾਰਿਆਂ ਚੋਂ ਇਹ ਟ੍ਰੇਨਿੰਗ 'ਚ ਮੌਤ ਹੋ ਗਈ ਵਿਚਾਰੇ ਦੀ ਕੱਲ ਫੋਨ ਆਇਆ ਚੰਗਾ ਘੰਟਾ ਗੱਲਾਂ ਕਰਦਾ ਰਿਹਾ ਉਹਦੋਂ ਵਾਟਰ ਟ੍ਰੇਨਿੰਗ ਤੇ ਜਾਂਦੇ ਜਦੇ ਮੌਤ ਹੋ ਗਈ ਮੇਰਾ ਨਾਮ ਰਿੰਕੂ ਸਿੰਘ ਹੈ ਜਿਹੜਾ ਆਪਣਾ ਸਰਿੰਦਰ ਸਿੰਘੇ ਮੇਰੀ ਜੁੰਟ ਦਾ 14 ਸਿੱਖਦਾ ਸੀ ਸਿੱਖਰੀ ਜੀ ਬੈਂਟ ਸੀ ਤੇ ਆਪਣਾ ਜਿਹੜੀ ਸਾਡੀ 14 ਸਿੱਖ ਜੁੰਟ ਹੈ ਇਹ ਸਾਡੀ ਜੁੰਟ ਕੋਟਾ ਰਾਜਸਥਾਨ ਦੇ ਵਿੱਚ ਸੀ ਤੇ ਟ੍ਰੇਨਿੰਗ ਕਰਨ ਆਏ ਸੀ ਸਲੇਡਰਿੰਗ ਹੁੰਦੀ ਜੋ ਗਾੜ੍ਹ ਤੋਂ ਥੱਲੇ ਉਤਰਦੇ ਹੁੰਨੇ ਆਪਾਂ ਜੀ ਉਹ ਕਰਨਾ ਇਹੀ ਆਪਣਾ ਸ਼੍ਰੀ ਗੰਗਾ ਨਗਰ ਜੀ ਉੱਥੇ ਆ ਕੇ ਟ੍ਰੇਨਿੰਗ ਦੇ ਦੌਰਾਨ ਗਿਰਗੇ ਜੀ ਤੇ ਮਤਲਬ ਇਦਾਂ ਗਿਰਨ ਕਰਨਾ ਕੋਈ ਦਿੱਕਤ ਨਹੀਂ ਤਾਂ ਹਸਪੀਟਲ ਚ ਲੱਗ ਗਏ ਇਹਨੂੰ ਜੀ ਤੇ ਉੱਥੇ ਮਲੇਨ ਦੀ ਡੈਥ ਹੋ ਗਈ ਜੀ ਮਤਲਬ ਟ੍ਰੇਨਿੰਗ ਦੇ ਦੌਰਾਨ ਇਹ ਸ਼ੀਧੀ ਪ੍ਰਾਪਤ ਕਰੀ ਹੈ ਜੀ ਮਲ ਸ਼ੀਧੀ ਦਾ ਦਰਜਾ ਮਲ ਸ਼ੀਧੀ ਮਿਲੀ ਇਹਨੂੰ ਸ਼ੀਧੀ ਸ਼ੀਦ ਹੋਏ ਨੇ ਟ੍ਰੇਨ ਦੇ ਦੌਰਾਨ ਜੀ ਤੇ ਮਲਾ ਜੀ ਇਹੀ ਕਹਿੰਦੇ ਬਹੁਤ ਗਰੀਬ ਘਰੋਂ ਆਈ ਚਾਰ ਜਵਾ ਚਾਰ ਭੈਣਾਂ ਦਾ ਇਕੱਲਾ ਭਰਾ ਸੀ ਤੇ ਦੋ ਛੋਟੇ ਛੋਟੇ ਜਵਾਕ ਨੇ ਜੀ ਮੁੰਡਾ ਤੇ ਕੁੜੀ ਇੰਮਲ ਘਰ ਦਾ ਸਟਾਰ ਮਤਲਬ ਇਹ ਸੀ ਸਾਰਾ ਘਰ ਦਾ ਲੈਣਾ ਦੇਣਾ ਸਾਰਾ ਕੁਝ ਤੇ ਸਿਰ ਸਿਰ ਤੇ ਚੱਲਦਾ ਸੀ ਮਾਤਾ ਤੇ ਪਿਤਾ ਦੋ 70 70 ਸਾਲ ਤੋਂ ਉੱਪਰ ਨੇ ਜੀ 70 ਸਾਲ ਦੀ ਜਦੋਂ ਉੱਤੇ ਨੇ ਜੀ ਤੇ ਆਪਣਾ ਸਰਕਾਰ ਕੇਂਦਰ ਹੋਈ ਜਾਂ ਪੰਜਾਬ ਹੋਈ ਕੀ ਮੰਗ ਰੱਖਦੇ ਹੋ ਅਸੀਂ ਸਰਕਾਰ ਅਮਨ ਸਟੇਟ ਪੰਜਾਬ ਸਰਕਾਰ ਤੋਂ ਮੰਗ ਰੱਖਦੇ ਆ ਜਿਵੇਂ ਇਹਨਾਂ ਦੀ ਵਾਈਫ ਹੋ ਗਈ ਇਹਨਾਂ ਦੀ ਵਾਈਫ ਨੂੰ ਮਤਲਬ ਨੌਕਰੀ ਦਿੱਤੀ ਬੱਚੇ ਤਾਂ ਬਹੁਤ ਛੋਟੇ ਨੇ ਜੀ ਤੇ ਵਾਈਫ ਨੂੰ ਨੌਕਰੀ ਦਿੱਤੀ ਜਾਵੇ ਬਾਕੀ ਮਤਲਬ ਜੋ ਵੀ ਭਗਵਾਨ ਤਮਾਨ ਸਰਕਾਰ ਨੇ ਜੇ ਜਿਹੜੀ ਸਹੂਦਤ ਕਰੀਏ ਆਪਣੇ ਸੀਰ ਫੌਜੀਆ ਨੂੰ ਜੀ ਤੇ ਉਹ ਜਰੂਰ ਦਿੱਤੀ ਜਾਵੇ ਤਾਂ ਜੋ ਜੀ ਉਹਨਾਂ ਦੇ ਮਲ ਬੱਚੇ ਨਾਲ ਰੋਣੇ ਜੀ ਦੇਖੋ ਕਿ ਉਹ ਤਾਂ ਜਾਣ ਨਾਲ ਚਲ ਗਿਆ ਜੀ ਪਰ ਬੱਚੇ ਦਾ ਅੱਗੇ ਭੇਖ ਬਣ ਗਿਆ ਜੀ ਸ੍ਰਿੰਦਰ ਸਿੰਘ ਜੀ ਮੌਤ ਹੋਈ ਹੈ ਜਿਹਦੇ ਬਾਰੇ ਕੀ ਆਖੋਗੇ ਅੱਜ ਸ੍ਰਿੰਦਰ ਸਿੰਘ ਜੀ ਇਹ ਆਪਣਾ ਟ੍ਰੇਨਿੰਗ ਦੇ ਦੌਰਾਨ ਜਿਹੜੇ ਸੀਗੇ ਇਹਨਾਂ ਦੀ ਆਪਣਾ ਮੌਤ ਹੋਈ ਹੈ ਜੀ ਬਹੁਤ ਵਧੀਆ ਲੜਕਾ ਸੀਗਾ ਜੀ ਇਹਦੀ ਸਰਵਿਸ 14 ਸਾਲ ਦੇ ਕਰੀਬ ਹੋ ਚੁੱਕੀ ਸੀ ਤੇ ਇਹ ਪਹਿਲਾਂ ਬਹੁਤ ਵਧੀਆ ਮੁੰਡਾ ਰਿਹਾ ਇਨੇ ਗਾਤਕ ਸਪੋਰਟਸ ਦੇ ਕੰਪੀਟੀਸ਼ਨ ਕਾਫੀ ਅਚੀਵਮੈਂਟ ਹੈ ਇਸ ਮੁੱਦੇ ਦਾ ਬਹੁਤ ਅੱਛਾ ਜਵਾਨ ਸੀਗਾ ਬਾਕੀ ਟ੍ਰੇਨਿੰਗ ਦੇ ਦੌਰਾਨ ਇਹਨਾਂ ਦੀ ਜਿਹੜਾ ਇਹਨਾਂ ਦੀ ਮੌਤ ਹੋਈ ਹੈ ਪਰਿਵਾਰ ਨੂੰ ਕੀ ਕੁਝ ਮਿਲੇਗਾ ਸਰ ਸਰਕਾਰ ਵੱਲੋਂ ਪਰਿਵਾਰ ਨੂੰ ਜੋ ਵੀ ਹੈ ਜੀ ਇਹਨਾਂ ਦੇ ਡਾਕੂਮੈਂਟ ਕਾਰਵਾਈ ਹੋ ਜੇਗੀ ਸਾਰਾ ਜੋ ਵੀ ਇਹਨਾਂ ਨੂੰ ਬੰਦੀ ਕਾਰਵਾਈ ਹੋਣ ਤੋਂ ਬਾਅਦ ਜੋ ਵੀ ਇਹਨਾਂ ਨੂੰ ਬੈਨੀਫਿਟ ਨੇ ਸਾਰੇ ਦਿੱਤੇ ਜਾਣਗੇ ਜੋ ਵੀ ਇਹਨਾਂ ਦੇ ਬਾਕੀ ਪਰਿਵਾਰ ਨੂੰ ਜੋ ਬੈਨੀਫਿਟ ਹੈ ਜੋ ਵੀ ਇਹਨਾਂ ਦੇ ਬੰਦੇ ਆ ਉਹ ਦਿੱਤੇ ਜਾਣਗੇ ਅੱਜ ਇੱਕ ਸੈਨਿਕ ਸ਼ਹੀਦ ਹੋਏ ਨੇ ਉਹਨਾਂ ਬਾਰੇ ਕੀ ਆਖੋਗੇ ਇਹ ਨਾਇਕ ਸੁਰਿੰਦਰ ਸਿੰਘ ਜੋ ਪਿੰਡ ਡੂੜੀਆਂ ਦਾ ਰਹਿਣਾ ਦਾ ਸੀ ਤੇ ਸ਼ਹੀਦ ਹੋ ਗਿਆ ਫੌਜ ਦੇ ਵਿੱਚ ਬਹੁਤ ਵੱਡਾ ਦੁੱਖ ਹੈ ਸਾਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈ ਸਾਰਾ ਨਗਰ ਇੱਥੇ ਇਕੱਠਾ ਹੋਇਆ ਹੈ ਸੋ ਇਸ ਦੁੱਖ ਦਾ ਮੈਂ ਸਮਝਦਾ ਸ਼ਬਦਾਂ ਚ ਵਰਨਨ ਨਹੀਂ ਕੀਤਾ ਜਾ ਸਕਦਾ ਚਾਰ ਭੈਣਾਂ ਦਾ ਇਕਲੋਤਾ ਭਰਾ ਸੀ ਦੋ ਛੋਟੇ ਬੱਚੇ ਨੇ ਬਜ਼ੁਰਗ ਮਾਮਾ ਇਸ ਲਈ ਬਹੁਤ ਵੱਡੀ ਦੁੱਖ ਦੀ ਘੜੀ ਹੈ ਤੇ ਪੰਜਾਬ ਸਰਕਾਰ ਪਰਿਵਾਰ ਦੇ ਨਾਲ ਖੜੀ ਹੈ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਨੇ ਪਹਿਲੇ ਹੀ ਇਹ ਅਨਾਉਂਸ ਕੀਤਾ ਵੀ ਹੈ ਕਿ ਫੌਜੀ ਜੋ ਨੇ ਉਹ ਸਾਡਾ ਸਰਮਾਇਆ ਸਾਨੂੰ ਉਹਨਾਂ ਤੇ ਮਾਣ ਹੈ ਕਿਉਂਕਿ ਫੌਜੀ ਜੇ ਦੁਨੀਆ ਤੋਂ ਜਾਂਦੇ ਆ ਤਾਂ ਅਮਰ ਹੋ ਜਾਂਦੇ ਆ ਇਹ ਸ਼ਹੀਦ ਨੇ ਜਿਹੜੇ ਸਾਡਾ ਸਰਮਾਇਆ ਨੇ ਅਸੀਂ ਇਹਨਾਂ ਦੀ ਬਦੌਲਤ ਹੀ ਆਰਾਮ ਦੀ ਜ਼ਿੰਦਗੀ ਜੀ ਰਹੇ ਸੋ ਪੰਜਾਬ ਸਰਕਾਰ ਜੋ ਵੀ ਸਰਦਾਰ ਕੋ ਮਾਨ ਸਿੰਘ ਵਾਣੇ ਜਾਣਗੇ ਤੇ ਜੋ ਵੀ ਪਰਿਵਾਰ ਦੀ ਮਦਦ ਹੋਏਗੀ ਉਹ ਕਰਾਂਗੇ ਪਰਿਵਾਰ ਨੂੰ ਕਿਸੇ ਕਿਸਮ ਦੀ ਕੋਈ ਦਿਕਤ ਨਹੀਂ ਆਉਣ ਦੇਵਾਂਗੇ ਪਰਿਵਾਰ ਨੂੰ ਕੋਈ ਤਕਲੀਫ ਨਹੀਂ ਆਉਣ ਦੇਵਾਂਗੇ ਪਰਿਵਾਰ ਨੂੰ ਕੋਈ ਕਮੀ ਨਹੀਂ ਰਹੇਗੀ ਬਾਕੀ ਜੋ ਚਲਾ ਗਿਆ ਉਹਨੂੰ ਦੇਖੋ ਵਾਪਸ ਨਹੀਂ ਲਿਆਂਦਾ ਜਾ ਸਕਦਾ ਕੋਈ ਸ੍ਰਿਸ਼ਟੀ ਦਾ ਦਸਤੂਰ ਨਹੀਂ ਹੈ ਇਸ ਤਰ੍ਹਾਂ ਦਾ ਸੋ ਬਹੁਤ ਵੱਡਾ ਜਿੱਥੇ ਦੁੱਖ ਹੈ ਉੱਥੇ ਮਾਣ ਵੀ ਹੈ ਕਿਸੇ ਰੱਡਾ ਹੋ ਬੇਟਾ ਦੇਸ਼ ਦੀ ਰੱਖਿਆ ਦੇ ਲਈ ਉਹ ਸ਼ਹੀਦ ਹੋਏ ਸੋਵੇਂ ਪੰਜਾਬ ਸਰਕਾਰ ਦੀ ਤਰਫੋਂ ਉਹਦੇ ਪ੍ਰਤੀਸ਼ਰਧਤਾ ਤੇ ਸਤਿਕਾਰ ਪ੍ਰਗਟ ਕਰਦਾ ਹੈ ਸਰ